ਲਓ ਜੀ, ਪਿਆਜ਼ ਹੋ ਗਿਆ ਜੀ ਸਸਤਾ। ਪਿਆਜ਼ ਦੀ ਇਹ ਖੱਟੀ ਮਿੱਠੀ ਚਟਣੀ, ਨਾ ਅਮਚੂਰ ਪਾਊਡਰ, ਨਾ ਸਿਰਕਾ, ਨਾ ਇਮਲੀ, ਨਾ ਹੀ ਗੁੜ, ਪਰ ਖੱਟੀ ਮਿੱਠੀ ਇਸ ਤਰ੍ਹਾਂ ਬਣਾਇਓ, ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣਦੀ ਹੈ। ਸਬਜ਼ੀ ਬਣਾਉਣ ਦੀ ਜ਼ਰੂਰਤ ਨਹੀਂ ਜੀ, ਤੁਸੀਂ ਇਹ ਚਟਣੀ ਬਣਾ ਲਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਹੋਰ ਜੀ ਸੁਣਾਓ, ਕੀ ਹਾਲ ਹੈ ਤੁਹਾਡਾ ਸਾਰਿਆਂ ਦਾ? ਸਾਰਿਆਂ ਨੂੰ ਵਾਹਿਗੁਰੂ ਖੁਸ਼ ਰੱਖੇ। ਜੋ ਵੀ ਦੇਖਦੇ ਮੇਰੀਆਂ ਭੈਣਾਂ, ਬਜ਼ੁਰਗ, ਬੱਚੇ, ਵੀਰ, ਸਾਰਿਆਂ ਨੂੰ ਰੱਬ ਤੰਦਰੁਸਤੀ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਇੱਕ ਐਸੀ ਚਟਣੀ, ਜੋ ਚਟਣੀ ਅਗਰ ਤੁਸੀਂ ਘਰ ਦੇ ਵਿੱਚ ਬਣਾ ਲਓਗੇ ਨਾ ਤੇ ਤੁਹਾਨੂੰ ਸਬਜ਼ੀ ਬਣਾਉਣ ਦੀ ਜ਼ਰੂਰਤ ਨਹੀਂ ਪੈਂਦੀ। ਸਬਜ਼ੀ ਇਸ ਚਟਣੀ ਦੇ ਮੂਹਰੇ ਫਿੱਕੀ ਪੈ ਜਾਊਗੀ, ਇੰਨੀ ਟੇਸਟੀ ਇਹ ਚਟਣੀ ਬਣ ਕੇ ਤਿਆਰ ਹੁੰਦੀ ਆ ਜੀ। ਇਹ ਦੇਖੋ ਜੀ, ਮੈਂ ਪਿਆਜ਼ ਲੈ ਲਏ ਆ, ਤਕਰੀਬਨ ਅੱਧਾ ਕੁ ਕਿੱਲੋ ਪਿਆਜ਼ ਲਏ ਆ, ਥੋੜ੍ਹੇ ਬਹੁਤ ਵੱਧ ਘੱਟ ਹੋਊਗੇ। ਅਤੇ ਇਹਨਾਂ ਨੂੰ ਮੈਂ ਛਿੱਲ ਕੇ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਵਿੱਚ ਧੋ ਕੇ ਇਸ ਤਰ੍ਹਾਂ ਇੱਕ ਸੁੱਕੇ ਕੱਪੜੇ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਸੁੱਕੇ ਕੱਪੜੇ ਦੇ ਨਾਲ ਇਸ ਤਰ੍ਹਾਂ। ਅਤੇ ਜੀ ਇਹ ਚਟਣੀ ਮੈਂ ਕਹਿ ਰਹੀ ਸੀ ਬਹੁਤ ਵਧੀਆ ਬਣਦੀ, ਬਹੁਤ ਟੇਸਟੀ ਬਣਦੀ ਆ। ਨਾ ਅਸੀਂ ਇਹਦੇ ਵਿੱਚ ਅਮਚੂਰ ਪਾਉਣਾ ਹੈ, ਨਾ ਹੀ ਇਮਲੀ ਪਾਉਣੀ ਆ, ਨਾ ਇਹਦੇ ਵਿੱਚ ਸਿਰਕਾ ਪਾਉਣਾ, ਨਾ ਹੀ ਪਾਉਣਾ ਗੁੜ, ਨਾ ਚੀਨੀ ਪਾਉਣੀ ਆ, ਪਰ ਬਣਦੀ ਖੱਟੀ ਮਿੱਠੀ ਆ। ਤੁਸੀਂ ਜਿਵੇਂ ਮੈਂ ਬਣਾਉਂਦੀ ਇਸ ਤਰ੍ਹਾਂ ਬਣਾਇਓ, ਬਹੁਤ ਹੀ ਟੇਸਟੀ, ਯਕੀਨ ਜਾਣਿਓ ਸਾਡੇ ਸਾਰਿਆਂ ਨੂੰ ਇੰਨੀ ਪਸੰਦ ਆਈ ਨਾ ਇਹ ਚਟਣੀ। ਤਕਰੀਬਨ ਮੈਂ ਕਿੱਲੋ ਕਿੱਲੋ ਤੱਕ ਬਣਾ ਕੇ ਵੀ ਰੱਖਦੀ ਹਾਂ, ਪਰ ਉਹ ਖਾ ਹਫਤੇ ਦੇ ਵਿੱਚ, ਹਫਤਾ ਵੀ ਨਹੀਂ ਲੰਘਦਾ, ਹਫਤੇ ਦੇ ਵਿੱਚ ਵਿੱਚ ਖਾ ਹੋ ਜਾਂਦੀ, ਇੰਨੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਸ ਤਰ੍ਹਾਂ ਮੈਂ ਪਿਆਜ਼ਾਂ ਨੂੰ ਨਾ ਲੰਮੇ ਪਤਲੇ ਸਲਾਈਸ ਕੱਟ ਲੈਣੇ ਆ, ਦੇਖੋ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਅਤੇ ਆਹ ਦੇਖੋ ਇਸ ਤਰ੍ਹਾਂ ਜਿਵੇਂ ਮੈਂ ਕੱਟ ਰਹੀ ਹਾਂ ਨਾ, ਇਸ ਤਰ੍ਹਾਂ ਪਤਲੇ ਪਤਲੇ ਸਲਾਈਸ ਕੱਟ ਲੈਣੇ ਆ। ਨਾ ਇਹਨਾਂ ਦੀ ਪੇਸਟ ਬਣਾਉਣੀ ਆ, ਨਾ ਇਹਨਾਂ ਨੂੰ ਚੌਪ ਕਰਨਾ ਆ ਬਰੀਕ। ਅਤੇ ਇਸੇ ਤਰ੍ਹਾਂ ਹੀ ਇਹ ਚਟਣੀ ਇਹਦੀ ਜਿਹੜੀ ਬਹੁਤ ਸਵਾਦ ਬਣਦੀ ਆ। ਅਤੇ ਇਸ ਤਰ੍ਹਾਂ ਇਹਨਾਂ ਨੂੰ ਬਿਲਕੁਲ ਇਹ ਪਤਲੇ ਪਤਲੇ ਕਰ ਲੈਣੇ ਆ। ਦੇਖੋ ਇੰਨੇ ਸਾਰੇ ਬਣ ਕੇ ਤਿਆਰ ਹੋ ਗਏ। ਪਿਆਜ਼ ਕੱਟ ਲਿਆ ਜੀ ਮੈਂ, ਅਤੇ ਇਹਨਾਂ ਨੂੰ ਹੁਣ ਆਪਾਂ ਕਰਨਾ ਆ ਹਾਫ ਮੈਂ ਇਹਨਾਂ ਨੂੰ ਫਰਾਈ ਕਰੂੰਗੀ, ਹਾਫ ਦੀ ਮੈਂ ਚਟਣੀ ਬਣਾਉਂਗੀ। ਪੈਨ ਲੈ ਲਈ ਜੀ, ਗੈਸ ਦੀ ਫਲੇਮ ਕਰ ਦਿੱਤੀ ਆ ਔਨ। ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਸੌਂਫ, ਸਾਬਤ ਧਨੀਆ ਅਤੇ ਜੀ ਇਹ ਹੈਗੀ ਆ, ਇਹ ਜੀਰਾ ਆ ਅਤੇ ਨਾਲ ਹੈਗੀਆਂ ਆ ਕਲੌਂਜੀ ਆ। ਅਤੇ ਆਪਾਂ ਜੀਰਾ, ਧਨੀਆ ਅਤੇ ਇਹਨਾਂ ਤਿੰਨ ਚੀਜ਼ਾਂ ਨੂੰ ਅਸੀਂ ਡਰਾਈ ਰੋਸਟ ਮੈਂ ਕਰਨਾ ਆ ਜੀ। ਜਿਹੜੀ ਕਲੌਂਜੀ ਆ ਉਹਨੂੰ ਰਹਿਣ ਦੇਣਾ ਇੱਕ ਸਾਈਡ 'ਤੇ ਆਪਾਂ। ਅਤੇ ਹੁਣ ਮੈਂ ਇਹਦੇ ਵਿੱਚ ਦੋ ਤਿੰਨ ਸੁੱਕੀਆਂ ਲਾਲ ਮਿਰਚਾਂ ਆ, ਇਹ ਵੀ ਨਾਲ ਹੀ ਡਰਾਈ ਰੋਸਟ ਕਰ ਲੈਣੀਆਂ ਆ। ਧਨੀਆ, ਸੌਂਫ, ਸਾਬਤ ਧਨੀਆ, ਸਾਬਤ ਸੌਂਫ ਅਤੇ ਜੀਰਾ ਸਾਬਤ। ਅਤੇ ਜੀ ਮੈਂ ਥੋੜ੍ਹਾ ਜਿਹਾ ਧਨੀਆ ਹੋਰ ਪਾਇਆ ਸਾਬਤ, ਮੈਨੂੰ ਘੱਟ ਲੱਗ ਰਿਹਾ ਸੀ। ਅਤੇ ਨਾਲ ਇਹ ਸੁੱਕੀਆਂ ਲਾਲ ਮਿਰਚਾਂ ਦੋ ਤਿੰਨ ਲੈ ਲਓ ਅਤੇ ਇਹਨਾਂ ਨੂੰ ਹਲਕਾ ਜਿਹਾ ਡਰਾਈ ਰੋਸਟ ਕਰਨਾ ਆ, ਤਾਂ ਜੋ ਆਪਾਂ ਇਹਨਾਂ ਦਾ ਦਰਦਰਾ ਜਿਹਾ ਇਹਨੂੰ ਬਣ ਇਹਨੂੰ ਪੀਸ ਸਕੀਏ। ਸੋ ਜੀ ਇਹਨੂੰ ਹਲਕਾ ਜਿਹਾ ਠੰਡਾ ਹੋਣ ਤੋਂ ਬਾਅਦ ਹੁਣ ਮੈਂ ਇਹਨਾਂ ਨੂੰ ਦਰਦਰਾ ਜਿਹਾ ਮਿਕਸਰ ਦੇ ਵਿੱਚ ਪੀਸਣ ਲੱਗੀ ਹਾਂ। ਤੁਸੀਂ ਚਾਹੋ ਤਾਂ ਇਹਨੂੰ ਕੁੱਟ ਵੀ ਸਕਦੇ ਆ, ਜ਼ਿਆਦਾ ਇਹਦਾ ਪਾਊਡਰ ਨਹੀਂ ਬਣਾਉਣਾ। ਇਹ ਪੀਸਣ ਤੋਂ ਬਾਅਦ ਤੁਹਾਨੂੰ ਮੈਂ ਦਿਖਾ ਰਹੀ ਹਾਂ, ਦੇਖੋ ਦਰਦਰਾ ਬਹੁਤ ਵਧੀਆ ਇਹ ਪੀਸ ਹੋ ਗਿਆ ਆ।
ਅਤੇ ਇਹਨੂੰ ਮੈਂ ਅਲੱਗ ਇੱਕ ਬਾਉਲ ਦੇ ਵਿੱਚ ਕੱਢ ਕੇ ਰੱਖ ਲੈਣਾ ਜੀ। ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਇਸ ਮਸਾਲੇ ਦੀ। ਇਹ ਮਸਾਲਾ ਬਹੁਤ ਵਧੀਆ, ਤੁਸੀਂ ਦਾਲ ਸਬਜ਼ੀ ਦੇ ਵਿੱਚ ਵੀ ਪਾ ਸਕਦੇ ਆ, ਜਿਵੇਂ ਆਪਾਂ ਕੋਈ ਚੀਜ਼ ਬਣਾਉਂਦੇ ਹਾਂ। ਇਹ ਜੀ ਲੈਣਾ ਮੈਂ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੇ ਵਿੱਚ ਚਟਣੀ ਬਣਾ ਕੇ ਦੇਖਿਓ, ਬਹੁਤ ਵਧੀਆ ਚਟਣੀ ਬਣ ਕੇ ਤਿਆਰ ਹੁੰਦੀ ਹੈ ਜੀ। ਤਕਰੀਬਨ ਮੈਂ ਤਿੰਨ ਵੱਡੇ ਚਮਚ ਜਿਹੜੇ ਆ ਸਰ੍ਹੋਂ ਦੇ ਤੇਲ ਦੇ ਲੈ ਲਏ। ਸਰ੍ਹੋਂ ਦਾ ਤੇਲ ਦਾ ਇੱਕ ਕੌੜਾ ਕੜਵਾਪਨ ਹੁੰਦਾ, ਸਮੋਕੀ ਜਿਹਾ ਹੁੰਦਾ ਉਹ ਟੇਸਟ, ਉਹ ਆਪਾਂ ਕੱਢ ਕੇ ਜਦੋਂ ਇਹ ਧੂੰਆਂ ਨਿਕਲਣ ਲੱਗ ਜਾਵੇ, ਬਿਲਕੁਲ ਤੇਲ ਹਲਕਾ ਪਤਲਾ ਹੋ ਜਾਂਦਾ ਆ, ਅਤੇ ਫਿਰ ਥੋੜ੍ਹਾ ਜਿਹਾ ਹਲਕਾ ਇਹਦਾ ਟੈਂਪਰੇਚਰ ਡਾਊਨ ਕਰਕੇ ਇਹਦੇ ਵਿੱਚ ਮੈਂ ਪਾ ਤੇ ਜੀ ਪਿਆਜ਼। ਪਿਆਜ਼ ਨੂੰ ਮੈਂ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਹਲਕਾ ਜਿਹਾ ਗੋਲਡ ਬਰਾਊਨ ਕਰਨਾ ਆ, ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ, ਹਲਕਾ ਜਿਹਾ। ਜਦੋਂ ਇਹਦਾ ਪਿਆਜ਼ ਦਾ ਰੰਗ ਚੇਂਜ ਹੋਣ ਲੱਗ ਜਾਂਦਾ ਆ ਅਤੇ ਉਹ ਤੋਂ ਬਾਅਦ ਹਲਕਾ ਜਿਹਾ ਇਹਦਾ ਗੋਲਡ ਗੋਲਡ ਪਿਆਜ਼ ਹੋਣ ਲੱਗ ਜਾਂਦਾ, ਉਦੋਂ ਤੱਕ ਆਪਾਂ ਮੈਂ ਇਹਨੂੰ ਆਇਲ ਦੇ ਵਿੱਚ ਰੋਸਟ ਕਰਨਾ ਪਿਆਜ਼ ਨੂੰ ਚੰਗੀ ਤਰ੍ਹਾਂ। ਅਤੇ ਟੇਸਟ ਦੇ ਅਕੋਰਡਿੰਗ ਮੈਂ ਇਹਦੇ ਵਿੱਚ ਪਾਤਾ ਨਮਕ, ਕਿਉਂਕਿ ਨਮਕ ਪਾਉਣ ਦੇ ਨਾਲ ਜਿਹੜਾ ਪਿਆਜ਼ ਆ ਜਲਦੀ ਬਰਾਊਨ ਹੋ ਜਾਂਦਾ ਆ। ਸੋ ਜੀ ਤੁਸੀਂ ਵੀਡੀਓ ਨੂੰ ਚਲਦੀ ਚਲਦੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਜੇਕਰ ਤੁਸੀਂ ਪਹਿਲੀ ਵਾਰੀ ਦੇਖ ਰਹੇ ਆ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਧੰਨਵਾਦ ਹੈ, thank you. ਮੇਰੀਆਂ ਭੈਣਾਂ ਦਾ, ਬਜ਼ੁਰਗਾਂ ਦਾ, ਵੀਰਾਂ ਦਾ, ਜੋ ਬੱਚੇ ਆ, ਸਾਰਿਆਂ ਦਾ ਬਹੁਤ ਧੰਨਵਾਦ ਆ। ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਕਮੈਂਟ ਕਰਨ ਦਾ ਬਹੁਤ ਧੰਨਵਾਦ, ਤਹਿ ਦਿਲੋਂ ਸ਼ੁਕਰੀਆ। ਹਮੇਸ਼ਾ ਇਹੀ ਅਸੀਸਾਂ ਦੁਆਵਾਂ ਨਿਕਲਦੀਆਂ ਕਿ ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਅਤੇ ਚੜ੍ਹਦੀ ਕਲਾ 'ਚ ਰੱਖੇ ਜੀ। ਅਤੇ ਜੀ ਕਮੈਂਟ ਕਰਨ ਵਾਲਾ ਦਾ ਵੀ ਬਹੁਤ ਸ਼ੁਕਰੀਆ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਪਸੰਦ ਆਉਂਦੀ ਹੈ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਅਤੇ ਬਣਾ ਕੇ ਜ਼ਰੂਰ ਦੇਖਿਆ ਕਰੋ, ਬਹੁਤ ਹੀ ਟੇਸਟੀ ਇਹ ਚਟਣੀ ਬਣਨੀ ਆ ਜੀ। ਦੇਖੋ ਜੀ ਪਿਆਜ਼ ਕਿੰਨਾ ਕੁ ਰਹਿ ਗਿਆ, ਬਸ ਇੱਥੋਂ ਕੁ ਤੱਕ ਹੀ ਆਪਾਂ ਇਹ ਮੈਂ ਇਹਨੂੰ ਪਕਾਉਣਾ ਸੀ। ਪਿਆਜ਼ ਨੂੰ ਹਲਕਾ ਜਿਹਾ ਬਰਾਊਨ ਹੋ ਗਿਆ ਆ। ਹੁਣ ਮੈਂ ਇਹਦੇ ਵਿੱਚ ਦੋ ਤੋਂ ਤਿੰਨ ਚਮਚ ਪਾਏ ਆ ਜੀ ਅਨਾਰਦਾਣੇ ਦੇ। ਇਹੀ ਇਹਦਾ ਸੀਕਰੇਟ ਆ ਚਟਣੀ ਦਾ, ਜਿਹੜਾ ਅਨਾਰਦਾਣਾ ਆ, ਇਹਦੇ ਨਾਲ ਚਟਣੀ ਨੂੰ ਤਾਂ ਚਾਰ ਚੰਦ ਲੱਗ ਜਾਂਦੇ ਜੀ, ਸੋਨੇ 'ਤੇ ਸੁਹਾਗੇ ਵਾਲੀ ਗੱਲ ਹੁੰਦੀ ਆ। ਹਲਕਾ ਜਿਹਾ ਅਨਾਰਦਾਣੇ ਨੂੰ ਵੀ ਨਾਲ ਹੀ ਇਹਦੇ ਆਪਾਂ ਤੇਲ ਦੇ ਵਿੱਚ ਰੋਸਟ ਕਰ ਲੈਣਾ ਆ। ਅਤੇ ਇਹਨੂੰ ਹੁਣ ਰੋਸਟ ਕਰਨ ਤੋਂ ਬਾਅਦ ਬਹੁਤ ਜ਼ਿਆਦਾ ਨਹੀਂ ਆਪਾਂ ਪਕਾਉਣਾ, ਕਿਉਂਕਿ ਪਿਆਜ਼ ਵੀ ਸਾਡੇ ਪੂਰੀ ਤਰ੍ਹਾਂ ਪੱਕ ਚੁੱਕੇ, ਜ਼ਿਆਦਾ ਬਰਾਊਨ ਨਹੀਂ ਕਰਨੇ। ਅਤੇ ਇਹਨੂੰ ਹੁਣ ਠੰਡਾ ਹੋਣ ਤੋਂ ਬਾਅਦ ਜੀ ਮੈਂ ਇਹਨੂੰ ਪੀਸਣਾ ਆ ਪਿਆਜ਼ਾਂ ਨੂੰ। ਗੈਸ ਦੀ ਫਲੇਮ ਕਰ ਦੇਣੀ ਆ ਜੀ ਬੰਦ। ਲਓ ਜੀ ਹਲਕਾ ਜਿਹਾ ਠੰਡਾ ਹੋਣ ਦੀ ਵੇਟ ਕਰਦੇ ਹਾਂ, ਕਿਉਂਕਿ ਜ਼ਿਆਦਾ ਗਰਮ ਪੀਸਣਾ ਵੀ ਖਤਰਨਾਕ ਹੈ, ਜ਼ਿਆਦਾ ਗਰਮ ਗਰਮ ਨਹੀਂ ਪੀਸਣਾ ਚਾਹੀਦਾ ਕਈ ਵਾਰ। ਆਹ ਦੇਖੋ ਜਿਹੜਾ ਇਹਦੇ ਵਿੱਚ ਤੇਲ ਆ ਨਾ ਜੀ, ਉਹ ਨਹੀਂ ਮੈਂ ਪਾਉਣਾ, ਉਹਨੂੰ ਅਲੱਗ ਰਹਿਣ ਦੇਣਾ। ਪੈਨ ਦੇ ਵਿੱਚ ਤੇਲ ਸਾਡੇ ਮੇਰੇ ਫਿਰ ਕੰਮ ਆਉਣਾ ਆ, ਆਪਾਂ ਫਿਰ ਇਹ ਚਟਣੀ ਨੂੰ ਤੜਕਾ ਦੇਣਾ ਆ ਇੱਕ। ਇਸ ਤਰ੍ਹਾਂ ਪਿਆਜ਼ ਜਿਹੜਾ ਆ ਮੈਂ ਸਾਰਾ ਇਹਦਾ ਮਿਕਸਰ ਦੇ ਵਿੱਚ ਪਾ ਲੈਣਾ ਆ। ਆਹ ਦੇਖੋ ਜੀ ਇਸ ਤਰ੍ਹਾਂ ਖੁਸ਼ਬੂ ਤਾਂ ਪਿਆਜ਼ ਦੀ ਬਹੁਤ ਆਉਂਦੀ ਆ, ਮਿਠਾਸ ਅਸੀਂ ਇਹਦੇ ਵਿੱਚ ਕੋਈ ਨਹੀਂ ਪਾਣੀ, ਮਿਠਾਸ ਸਿਰਫ ਪਿਆਜ਼ ਦੀ ਹੀ ਹੋਊਗੀ। ਆ ਦੇਖੋ, ਤੁਹਾਨੂੰ ਮੈਂ ਆਇਲ ਦਿਖਾ ਰਹੀ ਹਾਂ, ਆਇਲ ਫਿਰ ਸਾਡੇ ਬਚ ਗਿਆ ਆ। ਅਤੇ ਜਿਹੜੀ ਇੱਕ ਮਿਠਾਸ ਹੋਣੀ ਆ ਨਾ ਇਹਦੀ ਪਿਆਜ਼ ਦੀ, ਉਹ ਨਾ ਗੁੜ ਖੰਡ ਕੁਛ ਨਹੀਂ ਪਾਉਣਾ, ਉਹ ਪਿਆਜ਼ਾਂ ਦੀ ਮਿਠਾਸ ਹੁੰਦੀ, ਪਿਆਜ਼ ਬਿਲਕੁਲ ਮਿੱਠੇ ਹੁੰਦੇ, ਤੁਹਾਨੂੰ ਵੀ ਪਤਾ ਆ। ਅਤੇ ਜੀ ਇਹਨੂੰ ਮੈਂ ਲਓ ਜੀ ਇਹਨੂੰ ਪੀਸ ਲਿਆ। ਪੀਸਣ ਤੋਂ ਬਾਅਦ ਫਿਰ ਮੈਂ ਬਾਅਦ ਵਿੱਚ ਇੱਕ ਹਰੀ ਮਿਰਚ ਪਾ ਕੇ, ਜੇਕਰ ਮਿਰਚ ਕੌੜੀ ਆ ਤੁਸੀਂ ਉਹਦੇ ਬੀਜ ਕੱਢ ਦਿਓ, ਹਰੀ ਮਿਰਚ ਪਾ ਕੇ ਦੁਬਾਰਾ ਫਿਰ ਮੈਂ ਇਹਨੂੰ ਪੀਸ ਲਿਆ। ਦੇਖੋ ਜੀ, ਹਰੀ ਮਿਰਚ ਦਾ ਟੇਸਟ ਬਹੁਤ ਸੋਹਣਾ ਆਉਂਦਾ ਆ। ਇਸ ਤਰ੍ਹਾਂ ਇਹਨਾਂ ਨੂੰ ਮੈਂ ਪੀਸ ਲਿਆ ਪਿਆਜ਼ ਨੂੰ, ਬਿਲਕੁਲ ਜ਼ਿਆਦਾ ਵੀ ਇਹਨੂੰ ਬਿਲਕੁਲ ਫਾਈਨ ਨਹੀਂ ਕਰਨਾ, ਹਲਕਾ ਜਿਹਾ ਦਰਦਰਾ ਰੱਖਣਾ ਹੈ। ਉਹੀ ਪੈਨ ਆ ਅਤੇ ਉਹੀ ਤੇਲ ਆ, ਇਹਨੂੰ ਮੈਂ ਹੁਣ ਕਰਨ ਲੱਗੀ ਹਾਂ ਜੀ ਗਰਮ। ਦੇਖੋ ਜੀ, ਪੈਨ ਸਾਡੇ ਗੈਸ ਔਨ ਕਰ ਦਿੱਤਾ ਅਤੇ ਇਹਦੇ ਵਿੱਚ ਮੈਂ ਪਾਉਣਾ ਆ ਹਲਕਾ ਜਿਹਾ ਜੀਰਾ ਅਤੇ ਨਾਲ ਹੀ ਪਾਤੀਆਂ ਹਰੀਆਂ ਮਿਰਚਾਂ। ਅਤੇ ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਜੀ ਸੌਂਫ ਪਾਤੀ, ਕਲੌਂਜੀ ਪਾਤੀ ਅਤੇ ਹੋਰ ਮੈਂ ਕੁਛ ਨਹੀਂ ਪਾਉਣਾ ਹੈਗਾ, ਉਹ ਬਾਕੀ ਇੱਕ ਤੜਕਾ ਹੋਰ ਬਾਅਦ 'ਚ ਦੇਣਾ ਆ। ਇਹ ਪਾਉਣ ਤੋਂ ਬਾਅਦ ਜੀ ਮੈਂ ਇਹਦੇ ਵਿੱਚ ਪਾ ਦੇਣੀ ਆ ਆਪਣੀ ਪੀਸੀ ਹੋਈ ਪਿਆਜ਼ ਵਾਲੀ ਚਟਣੀ। ਆਹ ਲਓ ਜੀ, ਅਤੇ ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀ ਸਾਰੇ ਮਸਾਲਿਆਂ ਦੀ। ਮਿਕਸਰ ਦੇ ਵਿੱਚ ਹਜੇ ਵੀ ਪਿਆਜ਼ ਬਹੁਤ ਲੱਗਾ ਹੋਇਆ ਸੀ, ਸੋ ਜੀ ਉਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਉਹਨੂੰ ਵੀ ਅਸੀਂ ਇਹਦੇ ਵਿੱਚ ਮਿਲਾ ਦੇਵਾਂਗੇ, ਕਿਉਂਕਿ ਕੋਈ ਵੀ ਚੀਜ਼ ਵੇਸਟ ਨਹੀਂ ਜਾਣੀ ਚਾਹੀਦੀ। ਕਿਉਂ ਕਿਸੇ ਵੇਲੇ ਪਿਆਜ਼ ਕਿੰਨੇ ਮਹਿੰਗੇ ਹੁੰਦੇ ਆ, ਹੁਣ ਤਾਂ ਪਿਆਜ਼ ਚਲੋ ਸਸਤੇ ਆ। ਤਾਂ ਤੁਸੀਂ ਇਹ ਚਟਣੀ ਬਣਾ ਕੇ ਰੱਖ ਲਓ ਜੀ, ਚਾਹੇ ਤੁਸੀਂ ਸਾਲ, ਛੇ ਮਹੀਨੇ, ਸਾਲ ਰੱਖ ਲਓ, ਦੋ ਸਾਲ ਰੱਖ ਲਓ, ਚਟਣੀ ਕਦੇ ਖਰਾਬ ਨਹੀਂ ਹੋਊਗੀ। ਫਰਿੱਜ ਵਿੱਚ ਰੱਖਣ ਦੀ ਵੀ ਜ਼ਰੂਰਤ ਨਹੀਂ ਹੈਗੀ। ਤੇਲ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ ਕਰ ਦਿਓ ਜਿਹੜਾ ਲਾਸਟ ਤੜਕਾ ਦੇਣਾ ਆ। ਅਤੇ ਜੀ ਗਿੱਲਾ ਚਮਚ ਲਾਉਣਾ ਨਹੀਂ, ਬਾਕੀ ਚਟਣੀ ਐਸੇ ਤਰ੍ਹਾਂ ਹੀ ਰਹੂਗੀ, ਬਹੁਤ ਟੇਸਟੀ ਬਣਦੀ ਆ। ਥੋੜ੍ਹਾ ਜਿਹਾ ਆਪਾਂ ਮਿੰਟ ਇੱਕ ਸਿਰਫ ਢੱਕ ਕੇ ਪਕਾਉਣੀ ਆ। ਦੇਖੋ, ਬਿਲਕੁਲ ਇਹ ਪੱਕ ਚੁੱਕੀ ਆ। ਇੱਕ ਸਿਰਫ ਤੜਕਾ ਹੀ ਦਿੱਤਾ, ਪਿਆਜ਼ ਸਾਡੇ ਭੁੱਜੇ ਹੋਏ ਸੀ, ਸਾਰੇ ਮਸਾਲੇ ਭੁੱਜੇ ਹੋਏ ਸੀ, ਹੋਰ ਕੋਈ ਮਸਾਲਾ ਨਹੀਂ ਪਾਉਣਾ ਜੀ। ਦੇਖੋ ਜੀ, ਬਹੁਤ ਵਧੀਆ ਸਾਡੀ ਚਟਣੀ ਇਹ ਬਣ ਕੇ ਤਿਆਰ ਹਜੇ ਨਹੀਂ ਹੋਈ। ਅਤੇ ਹੁਣ ਮੈਂ ਇੱਕ ਪੈਨ ਰੱਖੀ ਆ ਛੋਟੀ ਤੜਕੇ ਵਾਲੀ, ਇਹਦਾ ਅਸੀਂ ਲਾਸਟ ਫਾਈਨ ਤੜਕਾ ਦੇਣਾ ਆ ਜੀ ਇਹਨੂੰ। ਇਹਨੂੰ ਮੈਂ ਹੁਣ ਇੱਕ ਬਾਊਲ ਦੇ ਵਿੱਚ ਕੱਢ ਰਹੀ ਹਾਂ। ਦੇਖੋ ਕਿੰਨੀ ਵਧੀਆ, ਬਹੁਤ ਵਧੀਆ ਦਾਣੇਦਾਰ ਦਰਦਰੀ ਜਿਹੀ ਅਤੇ ਖਾਣ ਨੂੰ ਬਹੁਤ ਟੇਸਟੀ ਲੱਗਦੀ ਆ। ਰੋਟੀ 'ਤੇ ਤੁਸੀਂ ਚਾਹੇ ਜਿੱਦਾਂ ਆਪਾਂ ਰੋਟੀ ਚੋਪੜ ਕੇ ਖਾਂਦੇ ਨਾ, ਇਸ ਤਰ੍ਹਾਂ ਵੀ ਖਾ ਸਕਦੇ ਹਾਂ। ਹੁਣ ਮੈਂ ਇਹ ਜਿਹੜਾ ਤੜਕਾ ਦੇਣਾ, ਇਹ ਮੈਂ ਲੈ ਲਿਆ ਜੀ ਰਿਫਾਈਨਡ ਆਇਲ, ਸਿਰਫ ਮੈਂ ਤਕਰੀਬਨ ਇੱਕ ਚਮਚ ਲਿਆ ਵੱਡਾ। ਅਤੇ ਇਹ ਜਿਹੜੀ ਚਟਣੀ ਆ, ਚਟਣੀ ਨੂੰ ਮੈਂ ਇੱਕ ਬਾਊਲ ਦੇ ਵਿੱਚ ਕੱਢ ਰਹੀ ਹਾਂ, ਕਿਉਂਕਿ ਤੜਕਾ ਦੇਣਾ ਆ, ਉੱਪਰ ਢੱਕਣ ਦੇਣਾ ਅਤੇ ਫਾਈਨ ਫਾਈਨਲੀ ਇਹਦੇ ਵਿੱਚ ਹੀ ਆਪਾਂ ਸਰਵ ਕਰਨੀ ਆ ਇਹ ਚਟਣੀ। ਦੇਖੋ ਜੀ, ਤੇ ਬਣਾਇਓ ਜ਼ਰੂਰ ਮੇਰੀਆਂ ਭੈਣਾਂ, ਬਣਾ ਕੇ ਦੇਖਿਓ, ਸਾਰਿਆਂ ਨੂੰ ਬਹੁਤ ਪਸੰਦ ਆਵੇਗੀ। ਕੋਈ ਖੇਚਲ ਨਹੀਂ ਹੈਗੀ, ਘਰ ਦੀਆਂ ਚੀਜ਼ਾਂ ਤੋਂ ਇਹ ਬਣ ਕੇ ਤਿਆਰ ਹੁੰਦੀ, ਕੋਈ ਆਪਾਂ ਬਾਹਰੋਂ ਦੀ ਚੀਜ਼ ਲੈਣੀ, ਪਿਆਜ਼ ਸਾਡੇ ਘਰ 'ਚ ਹੁੰਦੇ ਆ। ਤੇ ਜੀ ਅਨਾਰਦਾਨਾ, ਅਗਰ ਤੁਸੀਂ ਅਨਾਰਦਾਨਾ ਨਹੀਂ ਪਾਉਣਾ ਚਾਹੁੰਦੇ, ਅਨਾਰਦਾਨਾ ਕਿਸੇ ਵੇਲੇ ਨਹੀਂ ਵੀ ਹੁੰਦਾ, ਤੇ ਤੁਸੀਂ ਇਹਦੀ ਜਗ੍ਹਾ 'ਤੇ ਤੁਸੀਂ ਇਮਲੀ ਪਾ ਸਕਦੇ ਆ ਖੱਟੇ ਵਾਸਤੇ, ਜਾਂ ਤੁਸੀਂ ਸਿਰਕਾ ਵੀ ਪਾ ਸਕਦੇ ਆ। ਆਹ ਦੇਖੋ, ਮੈਂ ਹਰੀਆਂ ਮਿਰਚਾਂ ਦੋ ਤਿੰਨ ਹੋਰ ਕੱਟ ਕੇ ਰੱਖੀਆਂ ਕਿਉਂਕਿ ਬਹੁਤ ਟੇਸਟੀ ਲੱਗਦੀਆਂ। ਤੇਲ ਬਿਲਕੁਲ ਗਰਮ ਹੋ ਚੁੱਕਾ, ਇਹਦੇ ਵਿੱਚ ਮੈਂ ਪਾਤੀ ਹਿੰਗ। ਹਿੰਗ ਜ਼ਰੂਰ ਪਾਇਓ, ਹਿੰਗ ਦਾ ਤੜਕਾ ਬਹੁਤ ਵਧੀਆ ਲੱਗਦਾ ਹੈ। ਤੇ ਨਾਲ ਹੀ ਮੈਂ ਪਾਤਾ ਅੱਧਾ ਚਮਚ ਲਾਲ ਦੇਗੀ ਮਿਰਚ ਪਾਊਡਰ, ਕਸ਼ਮੀਰੀ ਮਿਰਚ ਵੀ ਇਹਨੂੰ ਕਹਿੰਦੇ ਆ। ਲਓ ਜੀ, ਤੜਕਾ ਸਾਡਾ ਆਹ ਦੇਖੋ ਜੀ ਲੱਗ ਗਿਆ ਆ, ਖੁਸ਼ਬੂ ਬਹੁਤ ਵਧੀਆ ਆ ਰਹੀ ਆ। ਖੁਸ਼ਬੂ ਸਾਰੇ ਮਸਾਲਿਆਂ ਦੇ ਵਿੱਚ ਰਚ ਵਸ ਜਾਵੇ ਤੇ ਇਸ ਵਾਸਤੇ ਮੈਂ ਇਹਦਾ ਢੱਕਣ ਜਿਹੜਾ ਆ ਉਹ ਲਗਾ ਦੇਣਾ ਆ। ਢੱਕਣ ਲਗਾਉਣ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹਦੀ ਫਾਈਨਲ ਲੁੱਕ। ਦੇਖੋ ਕਿੰਨੀ ਵਧੀਆ ਸਾਡੀ ਚਟਣੀ ਬਣ ਕੇ ਤਿਆਰ ਹੋਈ ਹੈ। ਇੰਨਾ ਕੁ ਆਇਲ ਚਾਹੀਦਾ ਹੈ, ਚਟਣੀ ਕਦੇ ਵੀ ਖਰਾਬ ਨਹੀਂ ਹੋਊਗੀ। ਅਗਰ ਤੁਸੀਂ ਇਹ ਚਟਣੀ ਘਰ 'ਚ ਬਣਾ ਲਓ ਨਾ, ਸਬਜ਼ੀ ਤੁਹਾਨੂੰ ਕੋਈ ਵੀ ਟੇਸਟੀ ਨਹੀਂ ਲੱਗੂਗੀ, ਕੋਈ ਵੀ ਸਬਜ਼ੀ ਦਾ ਸਵਾਦ ਨਹੀਂ ਲੱਗੂਗੀ ਜਿੰਨੀ ਇਹ ਚਟਣੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਜੀ। ਸਾਡੇ ਤਾਂ ਹੁਣ ਇੱਕ ਔਡਰ ਆਇਆ, ਮੈਂ ਉਹ ਵੀ ਵੀਡੀਓ ਜ਼ਰੂਰ ਬਣਾਉਂਗੀ। ਚਟਣੀ ਦਾ ਹੀ ਔਡਰ ਆਇਆ, ਉਹ ਅਸੀਂ ਚਟਣੀ ਬਣਾ ਕੇ ਭੇਜਣੀ ਆ ਆਪਣੇ ਕਿਸੇ ਰਿਲੇਟਿਵ ਦੇ। ਤੇ ਲਓ ਜੀ, ਸਾਡੀ ਚਟਣੀ ਬਣ ਕੇ ਹੋ ਗਈ ਆ ਤਿਆਰ, ਕਿਉਂਕਿ ਪਸੰਦ ਸਭ ਨੂੰ ਆਈ ਆ, ਸਾਰਿਆਂ ਦੀ ਪਸੰਦ ਆ। ਬੱਚੇ ਖਾਣ, ਬਜ਼ੁਰਗ ਖਾਣ, ਵੱਡੇ ਖਾਣ, ਕੋਈ ਵੀ ਇਹਦਾ ਨੁਕਸਾਨ ਨਹੀਂ, ਹਾਜ਼ਮੇਦਾਰ ਆ ਤੇ ਘਰ ਦੀਆਂ ਚੀਜ਼ਾਂ ਤੋਂ ਹੀ ਬਣਾਈ ਗਈ ਆ ਜੀ। ਬਣਾ ਕੇ ਦੇਖਿਓ ਤੇ ਖਾਇਓ ਤੁਸੀਂ। ਇੱਕ ਵਾਰੀ ਕੀ ਬਣਾਉਣੇ, ਤੁਸੀਂ ਤਾਂ ਜ਼ਿਆਦਾ ਜ਼ਿਆਦਾ ਬਣਾਉਂਗੇ, ਦੋ ਦੋ ਤਿੰਨ ਤਿੰਨ ਕਿੱਲੋ ਪਿਆਜ਼ਾਂ ਦੀ ਬਣਾਉਂਗੇ ਜੀ। ਮੈਂ ਇਹਨੂੰ ਖਾ ਕੇ, ਅਸੀਂ ਇਸੇ ਤਰ੍ਹਾਂ ਹੀ ਟੇਸਟ ਕਰਕੇ ਦੇਖਿਆ, ਇੱਦਾਂ ਲੱਗਦਾ ਜਿਵੇਂ ਇਸੇ ਤਰ੍ਹਾਂ ਹੀ ਚਮਚੇ ਨਾਲ ਹੀ ਨਾ ਆਪਾਂ ਖਾਈ ਜਾਈਏ ਇੱਕ ਕੌਲੀ ਦੇ ਵਿੱਚ ਪਾ ਕੇ। ਅੱਗੇ ਇੱਦਾਂ ਆਪਾਂ ਖਾਂਦੇ ਹੁੰਦੇ ਸੀ ਛੋਟੇ ਹੁੰਦੇ, ਤੇ ਉਹ ਵੀ ਸਾਨੂੰ ਇਸੇ ਤਰ੍ਹਾਂ ਹੀ ਸਵਾਦ ਲੱਗਦੀ ਬਿਨਾਂ ਰੋਟੀ ਤੋਂ। ਸੋ ਜੀ ਬਣਾਇਓ, ਬਣਾ ਕੇ ਦੇਖਿਓ। ਮੈਂ ਹੁਣ ਤੁਹਾਨੂੰ ਮਿਲੂੰਗੀ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਚਲਦੀ ਚਲਦੀ ਵੀਡੀਓ ਨੂੰ ਭੁੱਲ ਨਾ ਜਾਣਾ, ਯਾਦ ਦੇ ਨਾਲ ਵੀਡੀਓ ਨੂੰ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤੁਸੀਂ ਵੀਡੀਓ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਦੇ ਜਾਣਾ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੇ ਕਾਰੋਬਾਰਾਂ 'ਚ ਵਾਧੇ ਕਰੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਰੱਖੇ ਜੀ। ਆਹ ਲਓ ਜੀ, ਕਿੰਨੀ ਸੋਹਣੀ ਤੇ ਕਿੰਨੀ ਟੇਸਟੀ ਦੇਖਣ ਨੂੰ ਯੰਮੀ ਚਟਣੀ ਲੱਗ ਰਹੀ ਆ। ਬਣਾਇਓ, ਬਣਾ ਕੇ ਦੇਖਿਓ ਤੇ ਸਭ ਨੂੰ ਖਿਲਾਇਓ, ਸਾਰੇ ਖਾ ਕੇ ਖੁਸ਼ ਹੋਣਗੇ ਤੇ ਤੁਹਾਨੂੰ ਪੁੱਛਣਗੇ ਤੁਸੀਂ ਕਿਸ ਤਰ੍ਹਾਂ ਬਣਾਈ ਆ। ਬਹੁਤ ਸੌਖੀ ਆ ਬਣਾਉਣੀ ਜੀ, ਘੱਟ ਸਮੇਂ 'ਚ ਬਣ ਕੇ ਤਿਆਰ ਹੋ ਜਾਂਦੀ ਆ। ਘਰ ਦੀਆਂ ਚੀਜ਼ਾਂ ਤੋਂ, ਬਾਹਰੋਂ ਕੋਈ ਚੀਜ਼ ਲੈਣ ਦੀ ਜ਼ਰੂਰਤ ਨਹੀਂ ਤੇ ਜੀ ਬਹੁਤ ਵਧੀਆ ਬਣਦੀ ਆ। ਨਮਕ, ਮਿਰਚ, ਕਲੌਂਜੀ ਦਾ ਟੇਸਟ, ਹਿੰਗ ਦਾ ਫਲੇਵਰ, ਸਾਰੇ ਫਲੇਵਰ ਬਹੁਤ ਵਧੀਆ ਇਹਦੇ ਵਿੱਚ ਲੱਗ ਰਹੇ ਸੀਗੇ ਜੀ। ਤੇ ਜੀ ਬਹੁਤ ਵਧੀਆ ਟੇਸਟ ਸੀ, ਨਮਕ ਵੀ ਬਹੁਤ ਵਧੀਆ ਸੀ ਤੇ ਸਾਰੀਆਂ ਚੀਜ਼ਾਂ ਪਰਫੈਕਟ ਸੀ, ਬੈਲੈਂਸ ਸੀ। ਤੇ ਤੁਸੀਂ ਬਣਾਇਓ, ਖੁਸ਼ ਰਹੋ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ। ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ।